ਜ਼ਹਿਰੀਲੀ ਸ਼ਰਾਬ ਨੇ ਉਜਾੜੇ ਕੰਨਿਆਂ ਦੇ ਘਰ ਘਰਾਂ ਵਿੱਚ ਛਾਇਆ ਮਾਤਮ ਪੰਜਾਬ ਵਿੱਚ ਆਏ ਦਿਨ ਨਸ਼ੇ ਦੇ ਨਾਲ ਵੱਡੀਆਂ-ਵੱਡੀਆਂ ਵਾਰਦਾਤਾਂ ਦੇਖਣ ਨੂੰ ਸਾਹਮਣੇ ਆ ਰਹੀਆਂ ਨੇ ਇਸੇ ਤਰ੍ਹਾਂ ਦਾ ਇੱਕ ਮਾਮਲਾ ਜ਼ਿਲ੍ਹਾ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਮਜੀਠੀਆਂ ਦੇ ਵਿੱਚ ਨਜ਼ਰ ਆਇਆ ਜ਼ਹਿਰੀਲੀ ਸ਼ਰਾਬ ਪੀਣਾੜ 15 ਜਾਣਿਆਂ ਤੋਂ ਵੱਧ ਨੌਜਵਾਨਾਂ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ

आ, कुछ लोगों ने स्प्यूरियस लेकर जहरीली शराब जो कंज्यूम की थी कल आ, हमें रात को पता लगा कि आ, जो लोगों ने कल कल ये आ, सेवन किया होगा इस प्योरियस लेकर का आ, इस, आ, पांच विलेजेस से हमें फिर रिपोर्ट्स आने शुरू हो गए कि लोग क्रिटिकल स्थिति में थे Uh, हमने तुरंत जो है अपनी टीम्स रश करके मेडिकल टीम्स अभी भी हमारी मेडिकल टीम्स जो हैं डोर टू तो डोर जाके जो भी किसी को भी चाहे सिम्टम है या नहीं है उनको हम लोग फिर भी अभी भी हॉस्पिटल पहुंचा रहे हैं ताकि उनका बचाव हो सके अनफॉर्चुनेटली अभी तक इस अनफॉर्चुनेट uh, हादसे में चौदह लोगों की डेथ हो चुकी है uh, सरकार जो है पूरी पूरी सहायता कर रही है हम फैमिलीज़ uh, को भी मिल रहे हैं और हम लोग ये भी इंश्योर कर रहे हैं कि ये जो डेथ टोल है अब ना आगे बढ़े इसके लिए हम लोगों ने अपनी टीम्स घर घर जाके डोर टू डोर जाके जिन्होंने भी ये कंजम्पशन की है चाहे वो सिम्टोमेटिक है या नहीं हम सबको शिफ्ट कर रहे हैं इसमें बड़ी चीज़ जो ये है कि जो अक्यूज हैं जो जिन जहाँ से ये शराब ली गई थी या जो डिस्ट्रीब्यूटर थे जहाँ जिसने सप्लाई की थी वो सारे लोग अरेस्ट हो चुके हैं और इसकी जो बाकी ट्रेसिंग है वो अंडर इन्वेस्टिगेशन है रिकवरीज़ भी हम कर रहे हैं जॉइंट एक्साइज और पुलिस टीम्स लगी हुई हैं और फ्रॉम द पॉइंट ऑफ व्यू ऑफ़ मेडिकल हेल्प हम सारा कुछ मेडिकल uh, हेल्प यहाँ पर विलेज में ही हमने रात भर डॉक्टर्स को स्टेशन किया हुआ था तो किसी को भी हमें लगा कि ये प्रॉब्लम लग रही है हमने उनको तुरंत शिफ्ट किया हुआ है एज़ ऑफ नाउ हमारे हॉस्पिटल में छः लोग दाखिल हैं और अभी भी अगर हमें कोई भी लग रहा है कि वल्नरेबल uh, है इस चीज़ को लेके हम उनको भी शिफ्ट कर रहे हैं पाँच विलेजेस जो हैं जहाँ पर ये आ, देखने को आया है वो है मरड़ी कला पंगाली थ्रेवाल पतलपुरी ते तलवंडी घुमन तो ये हमारे पांच विलेजेस हैं जहाँ पर आ, इसका इम्पैक्ट आया है बाकी अभी भी हमारा हमारी जो टीम्स हैं वो सहायता में लगी हुई हैं और हम फैमिलीज के साथ हैं सरकार की तरफ से जो भी सहायता है सबको प्रोवाइड की जाएगी तुसी सुनिया इस संबंध में डिप्टी कमिश्नर ने दसिया के जहरीली शराब पीने से पंद्रह तो वध लोगों की हुण तक मौत होने का समाचार प्राप्त हुआ है जिस विच छे लोग अजे भी गंभीर ਦੱਸੇ ਜਾ ਰਹੇ ਨੇ ਉਧਰ ਪੰਜਾਬ ਸਰਕਾਰ ਵੱਲੋਂ ਯੋਧ ਨਸ਼ੇ ਵਿਰੁੱਧ ਮੁਹਿੰਮ ਛੇੜੀ ਹੋਈ ਆ ਜਿਸ ਨੂੰ ਲੈ ਕੇ ਵਿਰੋਧੀ ਪਾਰਟੀਆਂ ਹੁਣ ਪੰਜਾਬ ਸਰਕਾਰ ਤੇ ਤੰਜ ਵੀ ਕੱਸ ਰਹੀਆਂ ਨੇ ਲੋ ਪਹਿਲਾਂ ਸੁਣੋ ਇਸ ਸਬੰਧ ਵਿੱਚ ਵਿਕਰਮਜੀਤ ਸਿੰਘ ਮਜੀਠੀਆ ਕੀ ਕਹਿ ਰਹੇ ਨੇ ਕਿਉਂਕਿ ਬਹੁਤ ਵੱਡੀ ਟਰੈਜੇਡੀ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਦੂਜੀ ਤੀਜੀ ਟਰੈਜੇਡੀ ਹੋਈ ਆ ਇਸ ਤੋਂ ਪਹਿਲਾਂ ਸੰਗਰੂਰ 'ਚ ਵੀ ਹੋਈ ਸੀ ਉਸ ਤੋਂ ਬਾਅਦ ਇੱਕ ਥਾਂ ਹੋਰ ਵੀ ਹੋਈ ਸੀ ਮੈਨੂੰ ਇੱਕ ਐਗਜ਼ੈਕਟ ਪੁੱਲਦੀ ਆ ਥਾਂ ਜੀ ਔਰ ਅੱਜ ਤੀਜੀ ਟਰੈਜੇਡੀ ਹੋਈ ਹੈ 18 15 ਲੋਕਾਂ ਤੋਂ ਵੱਧ ਸ਼ਾਇਦ 18 ਗਿਣਤੀ ਆ ਰਹੀ 16 ਦੀਆਂ ਅੰਕੜਾ ਆ ਗਿਆ ਜੀ ਕਿਉਂਕਿ 16 ਦੀ ਪੁਸ਼ਟੀ ਹੋ ਚੁੱਕੀ ਹੈ 16 ਦੀ ਪੁਸ਼ਟੀ ਹੋ ਗਈ ਹੈ ਜਿਹੜੇ 4 5 ਨੇ ਬਹੁਤ ਸੀਰੀਅਸ ਨੇ ਇਸ ਲਈ ਇਹ ਆਕੜਾ ਵੱਧ ਵੀ ਸਕਦਾ ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਇਸ ਗੱਲ ਨੂੰ ਦਬਾਇਆ ਗਿਆ ਕੱਲ ਦਾ ਸਾਰਾ ਦਿਨ ਮੇਰੇ ਕੋਲ ਕੱਲ ਇਹ ਖਬਰ ਆਈ ਸੀ ਕਿ ਇਹ ਡੈਥਾਂ ਹੋਈਆਂ ਜਦ ਮੈਂ ਪਿੰਡ ਵਾਲਿਆਂ ਨੂੰ ਪੁੱਛਿਆ ਕਿ ਭਾਈ ਕੋਈ ਪੋਸਟਮਾਰਟਮ ਹੋ ਸਿ ਸ਼ਸਕਾਰ ਕਰਾ ਤੇ ਪੋਸਟਮਾਰਟਮ ਕਰਾਇਆ ਨਹੀਂ ਮਤਲਬ ਸਰਕਾਰ ਨੂੰ ਕੱਲ ਸਮਝ ਆ ਗਈ ਸੀ ਕਿਉਂਕਿ ਇਹ ਇਲਾਜ ਲਈ ਕਿਥੇ ਗਏ ਹਸਪਤਾਲਾਂ 'ਚ ਗਏ ਜੇ ਹਸਪਤਾਲਾਂ 'ਚ ਇਲਾਜ ਲਈ ਗਏ ਤੇ ਜਿਹੜੀ ਹਰਕਤ 'ਚ ਅੱਜ ਪੁਲਿਸ ਪ੍ਰਸ਼ਾਸਨ ਆਇਆ ਤਾਂ ਆ ਗਿਆ ਕਿਉਂਕਿ ਆਕੜਾ ਵੱਧ ਰਿਹਾ ਸੀ ਤਾਂ ਘਬਰਾ ਕੇ ਨਹੀਂ ਤਾਂ ਕੱਲ ਤੱਕ ਤਾਂ ਇਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਮੇਰੇ ਆਪ ਦੇ ਪਿੰਡ ਦੇ ਜ਼ਿੰਮੇਵਾਰ ਸਜਨਾ ਨਾਲ ਗੱਲ ਹੋਈ ਉਹ ਕਹਿੰਦੇ ਭਾਜੀ ਇੱਥੇ ਕੋਈ ਬੋਲ ਕੇ ਹੀ ਰਾਜੀ ਨਹੀਂ ਦੱਸ ਕੇ ਰਾਜੀ ਨਹੀਂ ਅਸੀਂ ਕਹਿ ਰਹੇ ਹਾਂ ਜਿਹੜੀ ਸ਼ਰਾਬ ਨਾਲ ਹੋਈ ਆ ਮਗਰ ਉਸ ਗੱਲ ਨੂੰ ਦਬਾਇਆ ਜਾ ਰਿਹਾ ਤੋਂ ਮੈਂ ਕਹਾ ਮੈਂ ਐਵੇਂ ਇਸ ਤੇ ਸਿਆਸਤ ਨਹੀਂ ਕਰਨੀ ਕਿਉਂਕਿ ਮੁੱਦਾ ਬੜਾ ਗੰਭੀਰ ਹੈ ਮਗਰ ਅੱਜ ਫਿਰ ਤੁਸੀਂ ਸਾਰਿਆਂ ਨੇ ਬ੍ਰੇਕਿੰਗ ਕਰ ਹੀ ਦਿੱਤੀ ਜੋ ਅਸਲੀਅਤ ਹੈ ਉਹ ਸਾਹਮਣੇ ਆ ਗਈ ਔਰ ਵੇਖੋ ਸੀਐਮ ਸਾਹਿਬ ਆਣਗੇ ਦੁੱਖ ਸਾਂਝਾ ਕਰਨਗੇ ਉਹਨਾਂ ਦੀ ਜ਼ਿੰਮੇਵਾਰੀ ਹੈ ਮਗਰ ਮੈਂ ਪੁੱਛਣਾ ਚਾਹੁੰਨਾ ਫੇਲੀਅਰ ਕਿਹਦਾ ਤੁਸੀਂ ਤਾਂ ਬੜੀਆਂ ਬਿਲਡਿੰਗਾਂ ਢਾ ਰਹੇ ਸੀਗੇ ਨਸ਼ੇ ਦੇ ਖਿਲਾਫ ਆਪ ਦੀ ਮੁਹਿੰਮ ਚਲਾ ਰਹੇ ਸੀ ਕੀ ਹੋਇਆ ਫਿਰ ਨਸ਼ਾ ਤਾਂ ਤੁਹਾਡੇ ਨੱਕ ਥੱਲੇ ਵਿਕ ਰਿਹਾ 31 ਮਈ ਤੱਕ ਆ ਔਰ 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 ਕੀ ਤੁਸੀਂ ਕੱਲਾ ਗਰੀਬ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਕੇ ਚਲੇ ਜਾਓਗੇ ਕੀ ਉਹਨਾਂ ਦੀ ਚੁੱਕੀ ਉਹ ਜਿਹੜੇ ਨਾਲ ਦੀ ਡੈਥ ਹੋਈ ਆ ਉਹਨਾਂ ਦੇ ਬ੍ਰੈਦਰ ਨਰ ਸੀ ਉਹਨਾਂ ਦੇ ਘਰ ਤੇ ਉਹਨਾਂ ਦੇ ਘਰ ਤੱਕ ਗੁਜਰ ਹੁੰਦਾ ਸੀ ਔਰ ਉਸ ਉਹਨਾਂ ਦੀ ਕਿਵੇਂ ਬਾਹ ਫੜੋਗੇ ਕੰਪਨਸੇਸ਼ਨ ਕੀ ਦਿਓਗੇ ਮੈਂ ਤਾਂ ਸਵੇਰੇ ਮੰਗ ਕੀਤੀ ਆ ਮੈਂ ਕੰਪਨਸੇਸ਼ਨ ਦਿਓ 25 ਲੱਖ ਔਰ ਮੈਂ ਕਿਉਂ ਕੀਤੀ ਆ ਮੈਂ ਤੁਹਾਨੂੰ ਇਹ ਦੱਸ ਦਿਆਂ 11 ਹਜ਼ਾਰ ਕਰੋੜ ਰੈਵਨਿਊ ਇਹ ਕਮਾ ਰਿਹਾ ਜੀ ਸ਼ਰਾਬ ਤੋਂ ਆਮਦਨ ਇਹਨਾਂ ਦੀ 11 ਹਜ਼ਾਰ ਕਰੋੜ ਤੇ ਜੇ 25-25 ਲੱਖ ਦੇ ਵੀ ਦਿੱਤਾ 15 ਜੀਆਂ ਦੇ ਪਰਿਵਾਰਾਂ ਨੂੰ ਤੇ ਇਹਨਾਂ ਦਾ 5 ਕਰੋੜ ਨਹੀਂ ਬਣਦਾ ਇਹਨਾਂ ਦਾ ਜੇ ਤੁਸੀਂ ਆਮਦਨ ਕਰ ਰਹੇ ਹੋ ਔਰ ਤੁਸੀਂ ਵੱਡੀ ਗੱਲ ਵੇਖੋ ਇੱਕ ਬੜੀ ਵੱਡੀ ਸਾਜ਼ਿਸ਼ ਚੱਲ ਰਹੀ ਹੈ ਅੰਮ੍ਰਿਤਸਰ ਜ਼ਿਲ੍ਹੇ 'ਚ ਇਹ ਨਜਾਇਜ਼ ਸ਼ਰਾਬ ਵੇਚ ਕਿਉਂ ਰਹੀ ਹੈ ਕਿਉਂਕਿ ਨਹੀਂ ਮਜਬੂਰੀ ਕਿਉਂ ਕਿ ਐਮ ਆਰ ਪੀ ਤੇ ਜਿਹੜੇ ਸ਼ਰਾਬ ਵੇਚ ਰਹੇ ਸੀ ਉਹਨਾਂ ਨੂੰ ਤਾਂ ਤੁਸੀਂ ਬੰਦ ਕਰਾ ਰਹੇ ਹੋ ਰਿਟੇਲ ਪ੍ਰਾਈਸ ਤੇ ਔਰ ਤੁਸੀਂ ਜਿਹੜੇ ਪ੍ਰੋਫਿਟ ਕਮਾ ਰਹੇ ਸੀ ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਨਾਲ ਰਲੇ ਆ ਉਹਨਾਂ ਦੇ 파ਟਨਰ ਨੇ ਸਾਰਾ ਹੀ ਪਰਦਾ ਫਾਸ਼ ਹੋਊਗਾ ਲੋਕ ਆਪ ਦੱਸਣਗੇ ਔਰ ਇਸੇ ਕਾਰਨ ਕਰਕੇ ਉਹ ਸ਼ਰਾਬ ਮਹਿੰਗੀ ਹੋ ਗਈ ਫਿਰ ਉਹ ਦੂਜੀ ਸ਼ਰਾਬ ਵੱਲ ਹੋ ਕੇ ਤੇ ਅੱਜ ਨੁਕਸਾਨ ਹੋ ਗਿਆ ਸੋ ਮੈਂ ਨੌਕਰੀ ਦੀ ਮੈਂ ਨੌਕਰੀ ਦੀ ਕੰਪਨਸੇਸ਼ਨ ਦੀ ਕਾਰਵਾਈ ਦੀ ਪਰਚੇ ਦਰਜ ਕਰਨ ਦੀ ਮੰਗ ਕਰਦਾ ਔਰ ਇਹਦੇ ਚ ਇਕੱਲਾ ਛੋਟੇ ਅਫਸਰਾਂ ਦੇ ਗਾਜ ਡਿੱਗਣ ਨਾਲ ਕੁਝ ਨਹੀਂ ਹੋਣਾ ਮਾਜਲਾ ਤਾਂ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ ਔਰ ਇਹ ਬੰਦਿਆ ਨੇ ਕੁਛ ਦਿਨ ਪਹਿਲਾਂ ਇਹ ਜਿਹੜੇ ਵੱਡੇ ਸ਼ਰਾਬ ਦੇ ਤਨਹਾਡ ਠੇਕੇਦਾਰ ਨੇ ਇੱਕ ਪਾਰਟੀ ਸੀਐਮ ਸਾਹਿਬ ਨੇ ਦਿੱਤੀ ਸੀ ਉਹ ਫਾਰਮ ਤੇ ਬਾਗ ਜਿਹੜਾ ਕਿਹੜਾ ਫਾਰਮ ਹੈ ਚੰਡੀਗੜ੍ਹ ਤੋਂ ਬਾਹਰ ਚਰਜੀਤ ਬਾਗ ਉੱਥੇ ਵੀ ਕਈ ਪਹੁੰਚੇ ਸੀ ਇਹ ਸੋ ਬੜਾ ਕੁਸ਼ ਹੈ ਪੋਲਿਟਿਕਸ ਨਹੀਂ ਇਹ ਆਪ ਇਨਕੁਆਇਰੀ ਕਰਨ ਸਚਾਈ ਸਾਹਮਣੇ ਲਿਆਂਨ ਕਾਰਵਾਈ ਕਰਨ ਹਾਂ ਛੋਟੇ ਮੋਟੇ ਬੰਦਿਆ ਕਰਿੰਦਿਆਂ ਤੇ ਫੜਕਿਆਂ 'ਚ ਕਾਰਵਾਈ ਕਰਤੀ ਐ ਮੋਟਾਂ ਲਈ ਸਿੱਧੇ ਤੌਰ ਤੇ ਕਿਹਨੇ ਸਰਕਾਰ ਨੂੰ ਐਕਸਰਸਾਈਜ਼ ਮਿਨਿਸਟਰ ਐਕਸਰਸਾਈਜ਼ ਮਿਨਿਸਟਰ ਨੂੰ ਅਸਤੀਫਾ ਦੇਣਾ ਚਾਹੀਦਾ ਜੀ ਇਮੀਡੀਏਟਲੀ ਔਰ ਪੁਲਿਸ ਦਾ ਟੋਟਲ ਫੇਲਿਅਰ ਹੈ ਕਿਉਂਕਿ ਪੁਲਿਸ ਔਰ ਐਕਸਰਸਾਈਜ਼ ਅਫੀਸ਼ੀਅਲਸ ਈਟੀਸੀ ਡੀਜੀਪੀ ਸਾਰਕ ਇੱਥੋਂ ਦੇ ਆਲਾ ਅਫਸਰਾਂ ਦੇ ਕਾਰਵਾਈ ਹੋਣੀ ਚਾਹੀਦੀ ਕਿਉਂਕਿ ਇਹ ਤਾਂ ਰੋਜ਼ ਰੌਲਾ ਪਾਉਂਦੇ ਡੀਜੀਪੀ ਸਾਹਿਬ ਰੋਜ਼ ਲਾਈਵ ਹੁੰਦੇ ਆ ਇਹ ਨਾ ਛੇ ਖਤਮ ਹੋ ਜਾਣਾ ਫਲਾਣਾ ਹੋ ਜਾਣਾ ਢੀਂਗ ਹੋ ਜਾਣਾ ਮੈਂ ਪੁੱਛਣਾ ਚਾਹੁੰਨਾ ਕੀ ਹੋਇਆ ਫਿਰ ਭਾਈ ਸਵਾਰਥ ਪੁਲਿਸ ਆਪਣੀ ਪਿੱਛੇ ਪੜ ਰਹੀ ਕਿ ਰਾਤੋ ਰਾਤ ਛੇ ਸੀ ਉਹ ਜੀ ਇਹ ਜੇ ਮੇਰੇ ਕੋਲ ਪਤਾ ਲੱਗਿਆ ਜਿਹੜੇ ਜਿਹੜੇ 7-8 ਬੰਦੇ ਤੁਹਾਡੇ ਅੱਖਾਂ 'ਚ ਘਟਾ ਪਾਉਣ ਰਿਹਾ ਅਸਲ ਉਹ ਬੰਦੇ ਹੀ ਨਹੀਂ ਐ ਅਸਲ ਬੰਦੇ ਹੋਰ ਨੇ ਹਲਕਾ ਤੁਹਾਨੂੰ ਪਤਾ ਸੀਗਾ ਇਹ ਕੰਮ ਇਥੇ ਹੋ ਰਿਹਾ ਕੱਲ ਤਾਂ ਰੌਲਾ ਪਿਆ ਸੀ ਜੀ ਪ੍ਰਸ਼ਾਸਨ ਦੱਬ ਰਹੀ ਸੀ ਮੇਰੇ ਕੋਲ ਕੋਈ ਪ੍ਰੂਫ ਨਹੀਂ ਸੀ ਕਿਉਂਕਿ ਇਹਨਾਂ ਨੇ ਸਿਸਕਾਰ ਕਰਾ ਦੇ ਹੈਦੀ ਹਾਲੇ ਤੱਕ ਇਨਸਾਫ ਨਹੀਂ ਹੋਇਆ ਲੜਦਾ ਜਿੱਥੇ ਨਹੀਂ ਹੋਣਾ ਜੀ ਉਧਰ ਦੂਜੇ ਪਾਸੇ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਉਹਨਾਂ ਨੇ ਵੀ ਪੰਜਾਬ ਸਰਕਾਰ ਤੇ ਤਿੱਖੇ ਸ਼ਬਦੀ ਹਮਲੇ ਕੀਤੇ ਨੇ ਲਓ ਤੁਸੀਂ ਸੁਣੋ ਇਸ ਸਬੰਧ ਵਿੱਚ ਰਾਜਾ ਵੜਿੰਗ ਕੀ ਕਹਿ ਰਹੇ ਨੇ ਹੁਣੇ ਉਹਨੇ ਪਤਾ ਲੱਗਿਆ ਕਿ ਹਲਕਾ ਮਜੀਠਾ ਅੰਦਰ ਜ਼ਹਿਰੀਲੀ ਸ਼ਰਾਬ ਨੇ 15 ਲੋਕ ਹੁਣ ਤੱਕ ਮਰ ਚੁੱਕੇ ਨੇ ਜ਼ਹਿਰੀਲੀ ਸ਼ਰਾਬ ਦੇ ਨਾਲ ਇਹ ਧੰਦਾ ਬਿਲਕੁਲ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਆ ਸੀਗਾ ਇਨਫਾਰਮੇਸ਼ਨ ਦੇ ਮੁਤਾਬਕ ਔਰ ਕਿਉਂਕਿ ਹੁਣੇ ਮੈਨੂੰ ਮਜੀਠਾ ਤੋਂ ਫੋਨ ਆਇਆ ਸੀ ਔਰ ਨਾਲ ਹੀ ਨਾਲ ਜਿਹੜਾ ਜੁੱਧ ਨਸ਼ਿਆਂ ਵਿਰੁੱਧ ਔਰੀ ਮਕਮਲ ਤੌਰ ਤੇ ਜਿਹੜੀ ਫੂਕ ਹੈ ਉਹ ਨਿਕਲਦੀ ਨਜ਼ਰ ਆ ਰਹੀ ਹੈ ਇਹ ਤਾਂ ਸਮਾਖ ਚਿੱਟੇ ਨੂੰ ਬੰਦ ਕਰਦੇ ਕਰਦੇ ਜ਼ਹਿਰੀਲੀ ਸ਼ਰਾਬ ਦਾ ਧੰਦਾ ਮਜੀਠਾ ਹਲਕੇ ਚ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀ ਜਿੱਥੇ 15 ਲੋਕਾਂ ਦੀ ਮੌਤ ਹੋ ਚੁੱਕੀ ਹੈ ਹੁਣੇ-ਹੁਣੇ ਇਹ ਖਬਰ ਮਿਲੀ ਹੈ ਸੋ ਸਰਕਾਰ ਨੇ ਆਪਣੇ तमाम इधर-ਉਧਰ ਬੰਦੇ ਲਾ ਦਿੱਤੇ ਹੈ ਮੀਡੀਆ ਅਜੇ ਕੇਵਲ ਇੱਕ ਦੇ ਚੈਨਲ ਤੇ 8 ਮੌਤਾਂ ਦੇ ਬਾਰੇ ਜ਼ਿਕਰ ਕੀਤਾ ਗਿਆ ਸੋ ਮੈਂ ਦੱਸਣਾ ਚਾਹਣਾ ਹੈ ਮੁੱਖ ਮੰਤਰੀ ਸਾਹਿਬ ਜੋ ਨਸ਼ਾ ਵਿਰੁੱਧ ਦੀ ਮੁਕੰਮਲ ਫੂਕ ਨਿਕਲਦੀ ਨਜ਼ਰ ਆ ਰਹੀ ਹੈ ਪਹਿਲਾਂ ਵੀ ਤੁਹਾਨੂੰ ਚੇਤੇ ਹੋਵੇ ਸੰਗਰੂਰ ਦੇ ਵਿੱਚ ਵੀ ਇੱਕ ਵੱਡਾ ਹਾਦਸਾ ਹੋਇਆ ਸੀ ਜਿੱਥੇ ਬਹੁਤ ਸਾਰੇ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਦੇ ਨਾਲ ਜਾਨ ਚਲੀ ਗਈ ਸੀ ਚਿੱਟੇ ਨਾਲ ਓਵਰਡੋਜ਼ ਨਾਲ ਤਾਂ ਰੋਜ਼ ਲੋਕ ਮਰਦੇ ਨੇ ਔਰ ਹੋਰਾਂ ਵੀ ਜਲਦੀ ਖੁਲਾਸਾ ਕਰਾਂਗੇ ਤੁਹਾਡੇ ਸਾਹਮਣੇ ਅੱਜ ਦੀ ਜਿਹੜੀ ਖਬਰ ਆ ਉਹ ਇਹ ਹੈ ਸੋ ਇਹ ਹਾਲਾਤ ਨੇ ਪੰਜਾਬ ਦੇ ਜੁਧ ਨਸ਼ਾ ਵਿਰੋਧੀ ਬਸ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀ ਕਿ ਇਹ ਸਰਕਾਰ ਦਾ ਜਿਹੜਾ ਜੁਧ ਸੀਗਾ ਉਹ ناکਾਮਜਾਬ ਹੋ ਗਿਆ ਹੈ ਉਰੀ ਫੂਕ ਨਿਕਲ ਗਈ ਹੈ ਔਰ 15 ਲੋਕ ਮਾਰੇ ਗਏ ਨੇ राजा बड़िंग ने कहा कि मासूम बच्चिया है जिस कर उजड़ चुके सख्त तो सख्त कार्रवाई करनी चाहिए दिया है जिन्हों की जहरीली शराब के नक्तिया की मौत हो चुकी है इस संबंध में पुलिस अधिकारिया ने भी दसिया की हूं तक कुछ व्यक्ति गिरफ्तार भी कर चुके ने देखिये हमें कल रात को थर्टी, दस, हमें एक जैसी इन्फॉर्मेशन मिलती है हम तुरंत कार्रवाई करते हुए हमने जो यहाँ के लोकल जो इन्फॉर्मेशन के मुताबिक चार लोग थे उनको हमने इमीडिएटली राउंड अप कर लिए उनसे फिर हमने पता करा तहकीकात में की यहाँ पे जो मेन सप्लायर है यहाँ का प्रभजीत सिंह जो पंगाली गांव का है रहने वाला पंगवा गाँव का रहने वाला है उसको हमने अरेस्ट किया फिर उससे पूछा तो यहाँ का जो किंग पिन है सप्लायर साहब सिंह है सनसी का रहने वाला उसको भी हमने राउंड अप कर लिया और उससे हम छानबीन कर रहे हैं कि उसने कहाँ से मंगाया आउटसाइड डिस्ट्रिक्ट मंगाया आउटसाइड स्टेट मंगाया तो जितनी भी फॉर्म्स से उन्होंने मंगाया हम पूरी की पूरी जितनी है इन फॉर्म्स को डिस्ट्रीब्यूशन जो इनकी मशीनरी है इनको पूरा का पूरा इनको हम डिस्ट्रॉय कर देंगे हमें पंजाब गवर्नमेंट की तरफ से स्ट्रिक्ट इंस्ट्रक्शन, स्ट्रिक्ट इंस्ट्रक्शंस हैं कि ये जो ऐसी जो ये ऐसी कार्रवाई कर रहे हैं, जो ऐसी इलिसिट लिकर जो लोगों को सेवन करा रहे हैं, तो उनको उनके खिलाफ सख्त से सख्त कार्रवाई की जाए, नवारागली तो उनके खिलाफ हम सख्त से सख्त कार्रवाई कर रहे हैं हमारी रात भर से ही टीम्स हैं जो लगातार रेड पे रेड कर रहे हैं और हमने जैसे मैंने बताया आपको जो मेन किंग पिन है उसको भी हमने राउंड अप कर लिया है और जितनी फर्म्स हैं बाहर की हमारी टीम्स जो इमीडिएटली मूव हो चुकी हैं जो फर्म्स के वो जो मैन्युफैक्चरर्स हैं उनको भी जल्दी ही राउंड अप किया जाएगा और ये पूरे ये घटनाक्रम में हमने दो एफआईआर रजिस्टर करी हैं बहुत ही स्ट्रिंजेंट सेक्शंस के अगेंस्ट करी हैं और इनको ये पूरा जो डिस्ट्रीब्यूशन नेटवर्क है इसको हम डिस्ट्रॉय करेंगे तो इस कितने कितने इसकी जो बताने मुताबिक ये इन्होंने ऑनलाइन मेथेनोल ऑर्डर करी थी और उसको फिर ये एक कैन में लेके आया था और जो जो लोकल डिस्ट्रीब्यूटर था जिसका मैंने नाम आपको प्रभजीत बताया प्रभजीत ने इसको डायल्यूट करके अपने जो डिस्ट्रीब्यूटर्स हैं उसको दे दिया था और फिर वो इनके पैकेट्स बना बना के इन लोगों को भेज रहे थे और ये भोले लोग जो मेहनत मजदूरी करके रात को ये इन्होंने शराब पी उससे इनकी डेथ हो गई हमारी तरफ से सिविल एडमिनिस्ट्रेशन के साथ डोर टू डोर जाया जा रहा है और जितने लोग इसमें अफेक्टेड हो सकते हैं उनको भी हम काबू करने की कोशिश कर रहे हैं उनको हम कह रहे हैं कि आप अपना इलाज कराइए ताकि ज्यादा से ज्यादा हम कैज़ुअलिटीज़ को बचा सके और लोग जो ये ट्रेजिडी हुई है उससे हम बाहर निकाल सकें पंद्रह डेथ हमारे तक ए, हमारे पास इस टाइम जो इन्फॉर्मेशन है चौदह डेथ्स कन्फर्म्ड है और छह लोग हैं जो हमारे वो इस टाइम हॉस्पिटलाइज है पांच गांव है मरडी पतालपुरी थिरेवाल पंगाली और तलवंडी फूमन ये गांव में ये इंसिडेंट एफआईआर एफ आई आर मजीठा थाना में भी कत्थू नंगल थाना में भी अंडर 304 और अंडर आई पी सी वन जीरो फाइव बी और 61 ए एक्साइज एक्ट जो कि बहुत ही स्ट्रेंजेंट सेक्शन है जिसमें उम्र कैद की सजा भी है वो हमने लगाया जी बिल्कुल हमारी टीम्स ने ऑलरेडी बहुत ही पिछले दिनों में बहुत ज्यादा एक्साइज एक्ट की हमने एफ आई आर रजिस्टर करी है आने वाले टाइम में हम और भी स्ट्रेंजेंटली ये मॉनिटर करेंगे और इसमें जो भी लोग इन्वॉल्व हैं ਈਵਨ ਕੋਈ ਐਡਮਿਨਿਸਟ੍ਰੇਸ਼ਨ ਸੇ ਵੀ ਇਨਵੋਲਡ ਹੈ ਉਹਨਾਂ ਦੇ ਖਿਲਾਫ ਸਖਤ ਸਜ਼ਾ ਕਾਰਵਾਈ ਕੀਤੀ ਜਾਏਗੀ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਇਸ ਵਿੱਚ ਕਿਹੜੇ ਕਿਹੜੇ ਵਿਅਕਤੀਆਂ ਦਾ ਹੱਥ ਹੈ ਮਾਸੂਮ ਲੋਕਾਂ ਦੀ ਜਾਨ ਲੈਣ ਦੇ ਵਿੱਚ